ਕਿਹੜਾ ਪਿੰਡ ਆ?
ਅਸੀਂ ਬਰਨਾਲੇ ਤੋਂ ਬਈ।
ਕੀ ਨਾਂ ਗਾ?
ਮੇਰਾ ਹਰਮਨ ਬਈ।
ਕਿੰਨੇ ਦਿਨਾਂ ਦਾ ਫੈਸਟੀਵਲ ਸੀ ਇਹ?
ਇਹ ਬਈ ਚਾਰ ਦਿਨਾਂ ਦਾ ਫੈਸਟੀਵਲ ਸੀ, ਤਿੰਨ ਦਿਨ ਲੰਘ ਗਏ ਪਹਿਲਾਂ, ਅੱਜ ਚੌਥਾ ਦਿਨ ਆ, ਲਾਸਟ ਦਿਨ ਆ।
ਓਕੇ।
ਤੇ ਜਿੰਨੇ ਕਾਲਜ ਸੀ ਸਾਰਿਆਂ ਦਾ ਇਕੱਠਿਆਂ ਦਾ ਸੀ ਤੇ ਸਾਰੇ ਕਾਲਜਾਂ ਦੇ ਵਿਦਿਆਰਥੀ ਸਾਰੇ ਪਾਰਟਿਸਿਪੇਟ ਕਰ ਸਕਦੇ ਨੇ।
ਹੂੰ।
ਬਾਹਰਲੇ ਜਿਹੜੇ ਵਿਦਿਆਰਥੀ ਨੇ ਉਹ ਵੀ ਕਰ ਸਕਦੇ ਨੇ, ਜਿਹੜੇ ਊਂ ਯਾਰ ਮਿੱਤਰ ਜਿਵੇਂ ਆਪਾਂ ਕਹਿ ਦਈਏ ਵੀ ਹੁੰਦੇ ਨੇ ਆਪਣੇ, ਜੇ ਉਹਨਾਂ ਨੇ ਪਾਰਟਿਸਿਪੇਟ ਕਰਨਾ ਹੋਵੇ ਉਹ ਵੀ ਕਰ ਸਕਦੇ ਨੇ। ਨਹੀਂ ਬਈ, ਹੁਣ ਤਾਂ ਪੜ੍ਹ ਹਟੇ ਵੈਸੇ, ਬਸ ਫੈਸਟੀਵਲ ਸੀਗਾ, ਯੂਥ ਫੈਸਟੀਵਲ, ਕਾਲਜ ਦੀਆਂ ਯਾਦਾਂ ਸੀਗੀਆਂ ਜੁੜੀਆਂ ਨਾਲ, ਤਾਂ ਕਰਕੇ ਕਾਲਜ ਦਾ ਯੂਥ ਫੈਸਟੀਵਲ ਦੇਖਣ ਆ ਗਏ।
ਪੜ੍ਹ ਹਟੇ ਆ, ਪੂਰਾ ਹੋ ਗਿਆ ਹੁਣ ਤਾਂ ਟਾਈਮ ਬਾਈ।
ਕੋਈ ਇੱਕ ਸ- ਜਿਹੜੀ ਸਭ ਤੋਂ ਪਿਆਰੀ ਤੇਰੀ ਯਾਦ ਜੁੜੀ ਵੀ ਆ, ਉਹ ਕੀ ਆ?
ਕਾਲਜ ਦਾ ਟਾਈਮ ਬਈ, ਜਦੋਂ ਕਾਲਜ ਇਕੱਠੇ ਪੜ੍ਹਦੇ ਹੁੰਦੇ ਸੀ, ਯਾਰ ਮਿੱਤਰ ਇਕੱਠੇ ਹੁੰਦੇ ਸੀ, ਯੂਥ ਫੈਸਟੀਵਲਾਂ ਤੇ ਜਾਂਦੇ ਹੁੰਦੇ ਸੀ, ਹੋਰ ਬਾਹਲਾ ਕੁਛ ਕਰਦੇ ਹੁੰਦੇ ਸੀ, ਉਹ ਚੀਜ਼ਾਂ ਯਾਦ ਆਉਂਦੀਆਂ ਬਈ।
ਹੁਣ ਤਾਂ ਅੱਡ ਅੱਡ ਹੋ ਗਏ ਬਾਈ, ਕੰਮਾਂ 'ਚ ਪੈ ਗਏ ਸਾਰੇ ਜਣੇ, ਇਕੱਠੇ ਹੀ ਨਹੀਂ ਹੁੰਦੇ ਕਦੇ। ਅੱਜ ਬਸ ਮੌਕਾ ਮਿਲਿਆ, ਫਿਰ ਵੀ ਦੋ ਸਾਲਾਂ ਬਾਅਦ ਇੱਕ ਦੂਜੇ ਨੂੰ ਮਿਲਦੇ ਆ।
ਹਾਂ, ਫਿਰ ਵੀ ਹਲੇ ਬਈ ਯਾਰ ਮਿੱਤਰ ਇਕੱਠੇ ਨਹੀਂ ਹੋਏ ਸਾਰੇ, ਕੋਈ ਕਿੱਥੇ ਰਹਿੰਦਾ, ਕੋਈ ਕਿੱਥੇ ਰਹਿੰਦਾ।
ਹੋਰ ਕੋਈ ਬਾਹਰ ਵਗ ਗਿਆ, ਕੋਈ ਕੰਮ ਕਰਦਾ, ਕੋਈ ਚੰਡੀਗੜ੍ਹ, ਕੋਈ ਕਿਤੇ।
ਹੂੰ।
ਇੱਕੋ ਹੀ ਮੌਕਾ ਹੁੰਦਾ ਜਦੋਂ ਕਿਤੇ ਇਕੱਠੇ ਹੋ ਜਾਂਦੇ ਆ। ਪੁੱਛਣਾ ਹੀ ਨਾ, ਹੁਣ ਤਾਂ ਕੰਮ ਕਰੀ ਜਾਂਦੇ ਆ ਬਸ। ਜਦੋਂ ਕਿਹਦਾ ਫੋਨ ਆਉਂਦਾ, ਕਿੱਥੇ ਆ, ਕੰਮ ਤੇ ਚੱਲੇ ਆ, ਕੰਮ ਤੇ ਆ, ਕੰਮ ਤੋਂ ਆਇਆ, ਬਸ ਆਹੀ ਗੱਲ ਹੁੰਦੀ ਆ ਹੁਣ ਤਾਂ।
ਸਵੇ ਆਹੀ ਗੱਲਾਂ ਨੇ ਬਈ, ਤੰਨਾ ਕੰਮ ਹੀ ਰਹਿ ਗਿਆ ਬਸ ਹੁਣ ਤਾਂ।
ਪਹਿਲਾਂ ਨਹੀਂ ਸੀ ਕੋਈ ਟੈਨਸ਼ਨ ਹੁੰਦੀ ਸੀ।
ਪਹਿਲਾਂ ਕੋਈ ਟੈਨਸ਼ਨ ਨਹੀਂ ਹੁੰਦੀ, ਸਵੇਰੇ ਤਿਆਰ ਹੋ ਕੇ ਕਾਲਜ ਆ ਜਾਣਾ, ਗੇੜੀਆਂ ਗੂੜੀਆਂ ਮਾਰਨੀਆਂ, ਵਧੀਆ ਪੜ੍ਹਾਈ ਕਰਨੀ, ਯਾਰ ਮਿੱਤਰ ਇਕੱਠੇ ਹੋ ਜਾਣੇ, ਫਿਰ ਘਰਾਂ ਨੂੰ। ਹੁਣ ਤਾਂ ਬਸ ਬਈ ਕੰਮ ਹੀ ਰਹਿ ਗਿਆ ਇਕੱਲਾ। ਮੈਂ ਤਾਂ ਹੁਣ ਦੇਖਿਆ ਭੈਣ ਚੋਦ ਬਾਹਵਾ ਟਾਈਮ ਇਹਦਾ ਬਈ, ਅੱਜ ਚੌਥਾ ਦਿਨ ਆ, ਲਾਸਟ ਦਿਨ ਆ।
ਲਾਸਟ ਦਿਨ ਅੱਜ।
ਬਈ ਅੱਜ ਬਈ ਚਾਰ ਦਿਨ ਹੋ ਗਏ ਲਾਸਟ।
ਹਾਂ।
ਚੌਥੇ ਦਿਨ ਚ ਆਇਆ ਬਈ। ਬਹੁਤ ਟੀਮਾਂ ਨੇ ਨਾ ਯੂਥ ਨੇ ਭਾਗ ਲੈਤਾ, ਬਹੁਤ ਵਧੀਆ ਗੱਲ ਆ।
ਹੂੰ।